ਕਰੀਬਨ ਸਭ ਨੂੰ ਫੌਨੇਟ ਦੇ ਪ੍ਰੀਵ ਕਨਫਰਮੇਸ਼ਨ ਮਿਲੀ ਸੀ ਕਿ ਕਾਸ ਸਿੰਘ ਜੋ ਕਿ ਆਪਣੀ ਘਰਵਾਲੀ ਦੇ ਨਾਲ ਇੱਥੇ ਰਹਿੰਦਾ ਹੈ ਪਿੰਡ ਵਿਦਿਆਲਾ ਦੇ ਵਿੱਚ ਬਾਹਰ ਢਾਣੀ ਦੇ ਉੱਪਰ ਘਰ ਹੈ ਤੇ ਜਿਹੜਾ ਹੈਗਾ ਇਹਨਾਂ ਦੇ ਮਰਡਰ ਸੰਬੰਧੀ ਸਾਡੇ ਕੋਲ ਇਨਫਰਮੇਸ਼ਨ ਆਈ ਸੀ ਜਿਸ ਸੰਬੰਧ ਵਿੱਚ ਸਾਡੀਆਂ ਜਿਹੜੀਆਂ ਟੀਮਾਂ ਨੇ ਇੱਥੇ ਸੀਆਈਏ ਦੀ ਟੀਮਸ ਨੇ ਡੀਐਸਪੀ ਰਾਮਪੁਰਾ ਫੂਲ ਐਸਐਚਓ ਸਦਰ ਰਾਮਪੁਰਾ ਚੌਕੀ ਚੌਕੇ ਦੋਨੋਂ ਸੀਏ ਇੰਚਾਰਜ ਤੇ ਅਸੀਂ ਇੱਥੇ ਸਾਰੇ ਆਏ ਹਾਂ ਤੇ ਇਹਦੇ ਵਿੱਚ ਮੋਡਲੀ ਇਹ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਜਿਹੜਾ ਗਿਆ ਸਿੰਘ ਹੈ ਆਪਣੀ ਵਾਈਫ ਅਮਰਜੀਤ कौर ਦੇ ਨਾਲ ਇੱਥੇ ਰਹਿੰਦਾ ਸੀਗਾ ਤੇ ਇਹਨਾਂ ਦੀ ਇਹ ਸ तकरीबन 62 ਸਾਲ ਹੈਗੀ ਹੈ ਤੇ ਅੱਜ ਸ਼ਾਮ ਨੂੰ ਜਦੋਂ ਇਹਨਾਂ ਦੇ ਬੇਟਾ ਜੋ ਕਿ ਜੋਬ ਕਰਦਾ ਬਾਹਰ ਦਿੱਲੀ ਦੇ ਵਿੱਚ ਉਹਨਾਂ ਨੇ ਜਦੋਂ ਕਾਲ ਕੀਤੀ ਤੇ ਫੋਨ ਆਪਣਾ ਅਨਸਰ ਨਹੀਂ ਕਰ ਰਹੇ ਸੀਗੇ ਜਦੋਂ ਉਹਨਾਂ ਨੇ ਇਸ ਪਸ਼ਪੰਦੀ ਪੁਸ਼ਪੜਧਾਰ ਕੀਤੀ ਤਾਂ ਫਿਰ ਪਿੰਡ ਵਾਲੇ ਨੇ ਆ ਕੇ ਦੇਖਿਆ ਤਾਂ ਇਹਨਾਂ ਦਾ ਜਿਹੜਾ ਸੀਗਾ ਬਰੂਟਲੀ ਸ਼ਾਰਪ ਸ਼ੈਪਡ ਵੈਪਨ ਦੇ ਨਾਲ ਦੋਨਾਂ ਦਾ ਕਿਸੇ ਨੇ ਮਰਡਰ ਕਰ ਦਿੱਤਾ ਸੀਗਾ ਸੋ ਮੋਡਲੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਇੱਥੇ ਪਹੁੰਚ ਕੇ ਸਾਡੇ ਵੱਲੋਂ ਥਾਣਾ ਸੱਦਾ ਰਾਮਪੁਰਾ ਦੇ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਇਹਦੀ ਮੁਕੱਦਮਾ ਦੀ ਤਫ਼ਤੀਸ਼ ਸ਼ੁਰੂ ਕਰ ਰਹੇ ਹਾਂ ਤੇ ਵੀ ਵਿਲ ਟ੍ਰਾਈ ਟੂ ਜਲਦੀ ਤੋਂ ਜਲਦੀ ਪ੍ਰੈਸ ਕਰ ਲਏਗੇ